ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਇੱਕ ਮੈਂਬਰ ਕੋਟ ਪੈਂਟ ਸਿਲਾਣ ਦੀ ਸੋਚ ਰਿਹਾ, ਸਿਲਾਣ ਦਾ ਰੇਟ ਕੱਢ ਲਓ, ਕੋਟ ਪੈਂਟ ਕਿੰਨੇ ਦਾ ਪਊਗਾ, ਓਨੇ ਰੇਟ 'ਚ ਪੂਰੇ ਟੱਬਰ ਦਾ ਕੋਟ ਪੈਂਟ ਪਵਾ ਦੂੰਗਾ, ਪੂਰੇ ਟੱਬਰ ਦਾ। ਆ ਬਾਈ ਹੋਰਾਂ ਕੋਲ ਪੂਰਾ ਸਟਾਕ ਭਰਿਆ ਪਿਆ।
ਹਾਂਜੀ ਹਾਂ।
ਹੁਣ ਮੈਂ ਤੁਹਾਨੂੰ ਚੀਜ਼ਾਂ ਦਿਖਾਊਂਗਾ, ਜਿਵੇਂ ਹੁਣ ਇੱਥੇ ਡੱਬੇ ਵੀ ਪਏ ਨੇ ਤੇ ਆਪਣੇ ਕੋਟ ਪੈਂਟ ਕਵਰਾਂ 'ਚ ਪਏ ਨੇ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਬਾਈ ਸਾਨੂੰ ਤੁਹਾਡੇ ਮਨ ਦੇ ਵਿੱਚ ਜਿਵੇਂ ਦਾ ਵੀ ਡਿਜ਼ਾਈਨ ਆ ਰਿਹਾ।
ਹਾਂਜੀ ਹਾਂ।
ਅੱਗੇ ਵੀਰੇ ਵਿਆਹ ਦੇ ਵਿੱਚ ਮੁੰਡੇ ਕਹਿ ਦਿੰਦੇ ਨੇ ਜਾਂ ਕੁੜੀਆਂ ਕਹਿ ਦਿੰਦੀਆਂ ਨੇ ਨਾ ਕਿ ਅਸੀਂ ਵੀਰੇ ਆਪਦੀ ਮਨਪਸੰਦ ਡਿਜ਼ਾਈਨ ਦਾ ਕੁਝ ਤਿਆਰ ਕਰਾਉਣਾ ਹਨਾ, ਤਾਂ ਤੁਸੀਂ ਬਾਈ ਹੋਰਾਂ ਕੋਲ ਕੱਪੜਾ ਵੀ ਪਿਆ ਹੈਗਾ, ਨਾਪ ਦੇ ਕੇ ਜਾਓ, ਡਿਜ਼ਾਈਨ ਦੇ ਕੇ ਜਾਓ, ਬਾਈ ਹੋਰ ਤੁਹਾਨੂੰ ਖੁਦ ਤਿਆਰ ਕਰਕੇ। ਇਹ ਆ ਗਿਆ ਮਿੱਤਰੋ ਆਪਣਾ ਟੂ ਪੀਸ। ਬਾਈ ਇੱਕ ਚੀਜ਼ ਚੈੱਕ ਕਰੋ, ਲਵਿਆ ਕਿੱਲਾ ਇਹਦੇ ਵਿੱਚ ਨਾ ਆਹ ਚੀਜ਼ਾਂ ਚੈੱਕ ਕਰਾ ਜਿਹੜੀਆਂ ਮੇਨ ਚੀਜ਼ਾਂ ਨੇਗੀਆਂ, ਅਟਰੈਕਟਿਵ ਕਰਨਗੀਆਂ ਲੋਕਾਂ ਨੂੰ। ਹੁਣ ਇਹਦੇ ਨਾਲ ਦਾ ਵੀਰੇ ਕੱਪੜਾ ਆਮ ਦੁਕਾਨ ਦਾ ਨਹੀਂ। ਇੱਕ ਚੀਜ਼ ਕਹਿਣਾ, ਆਹ ਲੇਡੀਜ਼ ਦਾ ਲੌਂਗ ਕੋਟ ਆ। ਆਲ ਪੰਜਾਬ 'ਚ ਜਿੱਥੇ ਤੁਹਾਨੂੰ ਜਿਹੜਾ ਮਰਜ਼ੀ ਸ਼ੋਰੂਮ, ਜਿਹੜੀ ਮਰਜ਼ੀ ਦੁਕਾਨ ਤੇ ਪਹਿਲਾਂ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਉਰੇ ਆਣਾ ਪਊਗਾ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਿੜਬੇ ਦੇ ਵਿੱਚ ਖੜੇ ਆ, ਆਪਣਾ ਹੀ ਏਰੀਆ। ਮੈਨੂੰ ਖੁਦ ਨੂੰ ਨਹੀਂ ਪਤਾ ਸੀ ਪਹਿਲੀ ਗੱਲ ਤਾਂ। ਆਪਣੇ ਕਿਸੇ ਭਰਾ ਨੇ ਵਿੰਟਰ ਦੀ ਕੋਈ ਵੀ ਡਰੈਸ ਲੈਣੀ ਆ, ਬੱਚਿਆਂ ਦੀ, ਜੈਂਟਸ ਦੀ, ਲੇਡੀਜ਼ ਦੀ, ਫੈਕਟਰੀ ਆ ਉਰੇ ਇੱਕ ਕੱਪੜਿਆਂ ਦੀ ਪੂਰੀ ਦੀ ਪੂਰੀ ਫੈਕਟਰੀ ਰੇਟ ਤੇ ਦੇ ਦਾਂਗੇ। ਜੇ ਰੇਟ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ, ਸੁਣ ਕੇ ਇੱਕ ਵਾਰ ਤਾਂ ਤੁਸੀਂ ਵੀ ਕਹੋਗੇ ਕਿ ਉਹ ਨਹੀਂ ਹੋ ਰਿਹਾ, ਯਕੀਨ ਨਹੀਂ ਹੋ ਰਿਹਾ। ਆਪਣੇ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਇੱਕ ਮੈਂਬਰ ਕੋਟ ਪੈਂਟ ਸਿਲਾਣ ਦੀ ਸੋਚ ਰਿਹਾ, ਸਿਲਾਣ ਦਾ ਰੇਟ ਕੱਢ ਲਓ, ਕੋਟ ਪੈਂਟ ਕਿੰਨੇ ਦਾ ਪਊਗਾ, ਓਨੇ ਰੇਟ 'ਚ ਪੂਰੇ ਟੱਬਰ ਦਾ ਕੋਟ ਪੈਂਟ ਪਵਾ ਦੂੰਗਾ, ਪੂਰੇ ਟੱਬਰ ਦਾ। ਸਿਰਫ ਇੰਨੀ ਗੱਲ ਕਹਿ ਦੇਣਾ, ਤੁਸੀਂ ਸਮਝ ਗਏ ਹੋਵੋਗੇ। ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਨਾ ਕੰਮ ਸ਼ੁਰੂ ਕਰਨਾ ਹੈ ਕੱਪੜੇ ਦੇ ਵਿੱਚ, ਤਾਂ ਦੜਬੇ ਦੇ ਵਿੱਚ ਆਪਣੀ ਫੈਕਟਰੀ ਹੈ ਇਹ, ਆਪਣੇ ਭਰਾ ਦੀ ਰੀਅਲ ਆਰਟ ਦੇ ਨਾਮ ਤੇ ਦੜਬਾ ਦੇ ਵਿੱਚ। ਲੋਕੇਸ਼ਨ ਤੇ ਕੰਟੈਕਟ ਨੰਬਰ ਪ੍ਰੋਪਰ ਸਮਝਾਉਂਗਾ, ਕਿੱਥੇ ਆਉਣਾ, ਕਿਵੇਂ ਆਉਣਾ, ਅੰਦਰ ਕੀ ਮਟੀਰੀਅਲ ਮਿਲੂਗਾ, ਸਾਰੀ ਗੱਲਬਾਤ ਕਰਦੇ ਆ। ਅੰਦਰ ਚੱਲਦਾ, ਤੁਹਾਨੂੰ ਫੈਕਟਰੀ ਦੀ ਵੀ ਝਾਤੀ ਮਰਾਉਣਾ, ਸਾਰੇ ਮਟੀਰੀਅਲ ਦੀ ਵੀ ਝਾਤੀ ਮਰਾਉਣਾ। ਆਜੋ ਨਾਲੇ ਬਾਈ ਨਾਲ ਕਰਾਂ ਗੱਲਬਾਤ। ਤੁਸੀਂ ਆਹ ਦੇਖ ਸਕਦੇ ਹੋਗੇ ਇੱਥੇ ਮਤਲਬ ਵੈਰਾਈਟੀ ਸਾਰੀ ਕੁਝ ਲੱਗੀ ਹੋਈ ਹੈ ਕਿ ਸਾਨੂੰ ਪੂਰੀ ਦੀ ਪੂਰੀ ਡਿਟੇਲ ਔਰ ਕਿੱਦਾਂ ਕਿੱਦਾਂ ਦਾ ਮਟੀਰੀਅਲ ਮਿਲੂ, ਸਾਰਾ ਕੁਝ ਦੱਸਦੇ ਆ ਜੀ। ਯੂ ਫੈਕਟਰੀ ਦਾ ਅੰਦਰ ਵੀ ਕੰਮ ਚੱਲ ਰਿਹਾ, ਉੱਪਰ ਵੀ ਪ੍ਰੋਪਰ ਆਪਣਾ ਵਰਕਿੰਗ ਦੇ ਵਿੱਚ ਹੈ ਤੇ ਬਾਈ ਹੋਰਾਂ ਨਾਲ ਮਿਲਦੇ ਆ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਜੀ? ਹੋਰ ਭਰਾ ਠੀਕ ਹੋ?
ਵਧੀਆ ਜੀ ਵਧੀਆ, ਸੁਣਾਓ ਜੀ।
ਆਪਣੇ ਭਰਾ ਨੇ ਦੜਬੇ ਸ਼ਹਿਰ ਦੇ ਵਿੱਚ ਤੇ ਵੀਰੇ welcome ਆਪਣੇ ਚੈਨਲ ਤੇ।
ਹਾਂਜੀ ਹਾਂਜੀ।
ਤੇ ਜਿੰਨੇ ਭਰਾ ਦੇਖ ਰਹੇ ਨੇ, ਇੱਕ ਵਾਰੀ ਆਪਾਂ ਗੱਲ ਕਰੀਏ ਵੀ ਆਪਣੀ ਫੈਕਟਰੀ ਦਾ ਨਾਮ ਤੇ ਪ੍ਰੋਪਰ ਕਿਸੇ ਨੇ ਉਰੇ ਵਿਜ਼ਿਟ ਕਰਨਾ ਹੋਵੇ।
ਆਪਣਾ ਜੀ ਮਤਲਬ ਰੀਅਲ ਆਰਟ ਆਪਣੀ ਫੈਕਟਰੀ ਦਾ ਨਾਮ ਹੈ ਜੀ।
ਰੀਅਲ ਆਰਟ ਦੇ ਨਾਮ ਤੇ।
ਹਾਂਜੀ ਹਾਂ, ਨੇੜੇ ਖਾਟੂ ਸ਼ਾਮ ਮੰਦਿਰ, ਉਹਦੇ ਬਿਲਕੁਲ ਨਾਲ ਹੈ ਜੀ।
ਹਾਂਜੀ, ਮੈਂ ਤੁਹਾਨੂੰ ਥੋੜਾ ਸਮਝਾ ਦਿੰਨਾ, ਦੜਬੇ ਦਾ ਜਿਹੜਾ ਫਲਾਈਓਵਰ ਹੈ, ਤੁਸੀਂ ਥੱਲੇ ਨਹੀਂ ਆਉਣਾ, ਦੜਬੇ ਦੇ ਫਲਾਈਓਵਰ ਕ੍ਰਾਸ ਕਰਕੇ ਖੱਬੇ ਹੱਥ ਹੀ ਇੱਕ ਮੰਦਿਰ ਹੈ, ਮੰਦਿਰ ਦੇ ਨਾਲ ਲੱਗਮੀ ਗਲੀ ਨਿਕਲਦੀ ਹੈ। ਉਹ ਗਲੀ ਜਦੋਂ ਤੁਸੀਂ ਦੇਖੋਗੇ ਸਾਹਮਣੇ ਹੀ ਤੁਹਾਨੂੰ ਫੈਕਟਰੀ ਦਾ ਵੀਰੇ ਬੋਰਡ ਨਜ਼ਰ ਆ ਜਾਊਗਾ, ਉਹਦੇ ਅੰਦਰ ਆ ਜਾਓਗੇ, ਭਰਾ ਹੋਰੀ ਇੱਥੇ ਮਿਲਣਗੇ।
ਹਾਂਜੀ ਹਾਂਜੀ।
ਹੁਣ ਵੀਰੇ ਆਪਣੇ ਜਿੰਨੇ ਭਰਾ ਦੇਖ ਰਹੇ ਨੇ, ਉਹ ਕਹਿੰਦੇ ਨੇ ਅਸੀਂ ਕੰਮ ਵੀ ਸ਼ੁਰੂ ਕਰਨਾ ਹੈ, ਅਸੀਂ ਵੀ ਮਤਲਬ ਤੋਰਨਾ ਚਾਹੁੰਦੇ, ਤੁਹਾਡੇ ਨਾਲ ਰਲ ਕੇ ਕੰਮ ਕਰਨਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
Rate price factory rate, factory rate ਨਾ ਆਪਾਂ ਰੇਟ ਪ੍ਰਾਈਸ ਦੱਸ ਨਹੀਂ ਸਕਦੇ।
ਬਿਲਕੁਲ ਫੈਕਟਰੀ ਰੇਟ ਜੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਸ਼ੁਰੂ 'ਚ ਇੱਕ ਸਰਪ੍ਰਾਈਜ਼ ਦਿੱਤਾ, ਉਹੀ ਚੀਜ਼ ਹੋਊਗੀ। ਤੇ ਉਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਸਿੰਗਲ ਕੋਈ ਪੀਸ ਲੈਣਾ ਹੋਵੇ, ਆ ਸਕਦਾ?
ਜੇ ਸਿੰਗਲ ਪੀਸ ਮਤਲਬ ਲੈਣਾ ਹੋਊਗਾ, ਉਹ ਵੀ ਅਸੀਂ ਫੈਕਟਰੀ ਰੇਟ 'ਤੇ ਦੇਵਾਂਗੇ ਉਰੇ।
ਫੈਕਟਰੀ ਰੇਟ ਦੇ ਦੋਗੇ?
ਹਾਂਜੀ ਹਾਂਜੀ।
ਦੇਖ ਲਓ, ਪੱਕੀ ਗੱਲ ਆ?
ਬਿਲਕੁਲ ਜੀ ਬਿਲਕੁਲ ਹਾਂਜੀ ਹਾਂ, ਪੱਕੀ ਗੱਲ ਹੈ।
ਇੱਕ ਵਾਰੀ ਆਪਾਂ ਦਿਖਾਈਏ ਫਿਰ ਸਾਰਿਆਂ ਨੂੰ।
ਹਾਂਜੀ, ਆਓ ਜੀ ਆਓ।
ਆ ਜਾਓ ਜੀ, ਜਿੰਨੇ ਭਰਾ ਦੇਖਣਾ, ਆਪਾਂ ਤੁਹਾਨੂੰ ਇੱਕ ਦਰਸ਼ਨ ਕਰਾ ਦੇਣਾ ਫੈਕਟਰੀ ਦੇ। ਪਹਿਲਾਂ ਤਾਂ ਵੀ ਇੱਥੇ ਮਤਲਬ ਸਾਰਾ ਕੁਝ ਦੇਖੋ, ਮਟੀਰੀਅਲ ਵਾਧੂ ਪਿਆ।
ਹਾਂਜੀ ਹਾਂ, ਇਹ ਆਪਣਾ ਹੋਲਸੇਲ 'ਚ ਜਾਂਦਾ ਜੀ ਸਾਰਾ ਮਾਲ ਜੀ, ਆਲ ਪੰਜਾਬ।
ਇੱਕ ਤਾਂ ਆਲ ਪੰਜਾਬ ਦੇ ਵੈਸੇ ਵੈਸੇ ਤਾਂ ਆਪਾਂ ਜਾ ਹੀ ਰਹੇ ਨਾ।
ਹਾਂਜੀ ਹਾਂਜੀ ਹਾਂ,
ਮੈਂ ਤੁਹਾਨੂੰ ਤਾਂ ਦਿਖਾ ਰਿਹਾ ਹੈਗਾ ਵੀਰੇ, ਦੇਖੋ ਆਪਣੇ ਕਿਸੇ ਭਰਾ ਦੀ ਇੱਛਾ ਹੁੰਦੀ ਹੈ ਕਿ ਘੱਟ ਰੇਟ ਦੇ ਵਿੱਚ ਕੰਮ ਸ਼ੁਰੂ ਕਰਨਾ ਤਾਂ ਸਾਨੂੰ ਬੰਦੇ ਮਿਲਾਏ ਜਾਣ, ਹਨਾ?
ਉਧਰਲੀ ਸਾਈਡ।
ਤੇ ਆਪਣੇ ਭਰਾ ਨੇ ਔਰ ਆਪਣੇ ਪੰਜਾਬੀ ਨੇ ਯਾਰ, ਆਪਣੇ ਦੜਬੇ ਚ ਨੇਗੇ, ਮੈਨੂੰ ਵੀ ਅੱਜ ਪਤਾ ਲੱਗਿਆ।
ਹਾਂਜੀ ਹਾਂਜੀ,
ਤੁਹਾਨੂੰ ਸਹੀ ਦੱਸਾਂ, ਆਪਾਂ ਪਹੁੰਚ ਗਏ ਆ ਬਾਈ ਹੋਰਾਂ ਕੋਲ ਪੂਰਾ ਸਟਾਕ ਭਰਿਆ ਪਿਆ।
ਦੇਖੋ ਜੀ, ਪੂਰਾ ਸਟਾਕ ਹੈ ਜੀ ਆਪਣੇ ਕੋਲੇ। ਹਾਂਜੀ ਹਾਂ,
ਹੁਣ ਮੈਂ ਤੁਹਾਨੂੰ ਚੀਜ਼ਾਂ ਦਿਖਾਊਂਗਾ, ਜਿਵੇਂ ਹੁਣ ਇੱਥੇ ਡੱਬੇ ਵੀ ਪਏ ਨੇ ਤੇ ਆਪਣੇ ਕੋਟ ਪੈਂਟ ਕਵਰਾਂ 'ਚ ਪਏ ਨੇ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਬਾਈ ਸਾਨੂੰ ਚੀਜ਼ਾਂ ਦਿਖਾ ਦਿਓ ਵੀ ਇਦਾਂ ਦੇ ਕੀ ਨੇ।
ਹਾਂਜੀ ਹਾਂ,
ਚੱਲੀਏ ਵੀਰੇ ਆਪਾਂ, ਜਿਹਦੇ ਆਪਣਾ ਨਾ ਓਪਨ ਪਏ ਆ ਸਾਰਾ ਕੁਝ, ਆਪਾਂ ਤੁਹਾਨੂੰ ਕੱਲੀ ਕੱਲੀ ਵਨ ਬਾਏ ਵਨ ਚੀਜ਼ ਦਿਖਾਵਾਂਗੇ।
ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਹਾਂਜੀ, ਆਊਟਲੈਟ 'ਚ
ਆਪਣੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਸੇ ਭਰਾ ਨੇ ਸਿੰਗਲ ਪੀਸ ਲੈਣਾ ਤਾਂ ਵੀ ਮਿਲ ਜੂਗਾ। ਸਭ ਤੋਂ ਵੱਡੀ ਖਾਸ ਗੱਲ ਔਰ ਇੱਕ ਸਪੈਸ਼ਲ ਹੈ ਇਹਨਾਂ ਕੋਲ ਵੀਰਾਂ ਕੋਲ। ਮੈਨੂੰ ਵੀਰੇ ਤੁਹਾਡੀ ਇੱਕ ਚੀਜ਼ ਚੰਗੀ ਲੱਗੀ, ਹੁਣ ਬਾਈਆਂ ਕੋਲ ਨਾ ਕੱਪੜਾ ਪਿਆ ਉਰੇ, ਤੁਹਾਡੇ ਮਨ ਦੇ ਵਿੱਚ ਜਿਵੇਂ ਦਾ ਵੀ ਡਿਜ਼ਾਈਨ ਆ ਰਿਹਾ। ਅੱਗੇ ਵੀਰੇ ਵਿਆਹ ਦੇ ਵਿੱਚ ਮੁੰਡੇ ਕਹਿ ਦਿੰਦੇ ਨੇ ਜਾਂ ਕੁੜੀਆਂ ਕਹਿ ਦਿੰਦੀਆਂ ਨੇ ਨਾ ਕਿ ਅਸੀਂ ਵੀਰੇ ਆਪਦੀ ਮਨਪਸੰਦ ਡਿਜ਼ਾਈਨ ਦਾ ਕੁਝ ਤਿਆਰ ਕਰਾਉਣਾ, ਹਨਾ?
ਜਿਹੜਾ ਵੀ ਕਲਰ ਜੀ,
ਤਾਂ ਤੁਸੀਂ ਬਾਈ ਹੋਰਾਂ ਕੋਲ ਕੱਪੜਾ ਵੀ ਪਿਆ ਹੈਗਾ, ਨਾਪ ਦੇ ਕੇ ਜਾਓ, ਡਿਜ਼ਾਈਨ ਦੇ ਕੇ ਜਾਓ, ਬਾਈ ਹੋਰ ਤੁਹਾਨੂੰ ਖੁਦ ਤਿਆਰ ਕਰਕੇ ਦੇ ਦੇਣਗੇ।
ਜਿਹੜਾ ਮਰਜ਼ੀ ਕਲਰ ਲਓ ਵੀਰੇ, ਜਿਹੜਾ ਮਰਜ਼ੀ ਡਿਜ਼ਾਈਨ ਦੱਸੋ, ਜਿਹੋ ਜਿਹਾ ਮਰਜ਼ੀ ਫੈਬਰਿਕ, ਸਾਰਾ ਕੁਝ ਅਵੇਲੇਬਲ ਹੈ,
ਹਾਂਜੀ, ਓਕੇ, ਕਰ ਦਾਂਗੇ, ਚੱਕ ਦਾਂਗੇ ਫੱਟੇ।
ਜਿਵੇਂ ਆਪਣਾ ਹੈਂਡਮੇਡ ਮਤਲਬ ਵਰਕ ਜੀ, ਹੈਂਡ
ਸਾਰਾ ਕੁਝ ਅਵੇਲੇਬਲ।
ਅੱਲਾ ਅੱਲਾ ਵੀ ਆ ਕੇ ਚੈੱਕ ਕਰੇ।
ਵਰਕ ਨਾਲ ਪੀਸ ਰੈਡੀ ਕਰਦੇ ਹਾਂ।
ਇਹ ਬਈ ਆਪਣੇ ਬਲੇਜ਼ਰ ਆ ਗਏ, ਇਹ
ਹਾਂਜੀ, ਕੋਟ ਪੈਂਟ ਜੀ।
ਇਹ ਕੋਟ ਪੈਂਟ ਆ ਗਿਆ,
ਕੋਟ ਪੈਂਟ ਇਹ।
ਹਾਂਜੀ ਹਾਂਜੀ,
ਬੱਲੇ ਬੱਲੇ ਬਈ ਯਾਰ, ਮੈਂ ਤੁਸੀਂ ਯਾਰ ਹੁਣ ਵੀ ਫੇਲ ਕਰੀ ਜਾਂਦੇ ਹੋ ਜਿਹੜਾ ਮੁੱਲ ਵਾਲਾ ਆਉਂਦਾ ਹੁੰਦਾ ਜਿਹੜਾ
ਜਿਹੜਾ ਇਹਦਾ ਵਰਕ ਹੋਇਆ ਹੋਇਆ ਇਹ ਹੈਂਡ ਹੈ ਜੀ ਸਾਰਾ।
ਆਹ ਸਾਰਾ।
ਹਾਂਜੀ ਹਾਂ, ਹੈਂਡ ਵਰਕ ਹੋਇਆ ਹੋਇਆ ਜੀ।
ਅੱਲੇ ਵਾ ਕੇ ਚੀਜ਼ ਚੈੱਕ ਕਰ ਲਓ ਯਾਰ, ਹੁਣ ਇਹਦੇ ਨਾਲ ਦੀਆਂ ਚੀਜ਼ਾਂ ਤੁਹਾਨੂੰ ਕਿੱਥੇ ਮਿਲਣਗੀਆਂ? ਚਾਹੇ ਵੀਰੇ ਬੰਦਾ ਸਟਿਚ ਕਰਾਉਣਾ ਵਗ ਜਾਏ, ਮੈਂ ਕਹਿੰਦਾ ਆਹ ਚੀਜ਼ਾਂ ਤਾਂ ਫੇਰ ਵੀ ਨਹੀਂ ਕਰਕੇ ਦਿੰਦਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਕਰਕੇ ਦੇਵਾਂਗੇ, ਸਾਰਾ ਕੁਝ ਰੈਡੀ ਹੋ ਕੇ ਮਿਲੂ।
ਮੈਂ ਤੁਹਾਨੂੰ ਇੱਕ ਚੀਜ਼ ਦੁਬਾਰਾ ਸਰਪ੍ਰਾਈਜ਼ ਦੇ ਦੇਣਾ। ਇੱਕ ਮੈਂ ਸ਼ੁਰੂ ਤੁਹਾਨੂੰ ਗੱਲ ਕਹੀ ਹੈਗੀ, ਜੇ ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇੱਕ ਬੰਦਾ ਸਟਿਚ ਕਰਾਉਣ ਗਿਆ ਵੀਰੇ ਕੋਟ ਪੈਂਟ,
ਓਨੇ 'ਚ ਆਪਾਂ ਸਾਰੀ ਫੈਮਿਲੀ ਦੇ ਕੋਟ ਪੈਂਟ ਦੇ ਦਾਂਗੇ,
ਬਾਈ ਕਹਿੰਦਾ ਉਨੇ ਰੇਟ 'ਚ ਸਾਰੇ ਟੱਬਰ ਦੇ ਕੋਟ ਪੈਂਟ ਸਮਾ ਦਾਂਗੇ। ਹੋਰ ਇਕੱਲੇ ਕੋਟ ਪੈਂਟ ਦੀ ਗੱਲ ਨਹੀਂ, ਜੇ ਹੁਣ ਗੱਲ ਕਰੀਏ ਵੀਰੇ ਆਪਾਂ ਸਟਾਰਟਿੰਗ ਦੱਸ ਦਿਓ, ਬੱਚਿਆਂ ਦੀ ਆਈਟਮਾਂ ਦਿਖਾ ਦਿਓ, ਜੈਂਟਸ
ਸਾਰੇ ਫੈਮਿਲੀ ਦੇ ਮਿਲ ਜਾਣਗੇ ਵੀਰੇ।
ਹਾਂਜੀ ਹਾਂਜੀ,
ਦੇ ਦਿਖਾ ਦਿਓ ਕੱਲੀ ਕੱਲੀ ਵੀ ਕੀ ਕੁਛ ਆਪਣੇ ਕੋਲ ਅਵੇਲੇਬਲ ਹੈ।
ਜੇ ਬੱਚੇ ਦਾ ਕੋਟ ਪੈਂਟ ਆ ਗਈ 3 ਪੀਸ ਜੀ।
ਤਾਂ 3 ਪੀਸ ਦੇ ਵਿੱਚ ਕੋਟ ਪੈਂਟ, ਇਹਦੇ ਵਿੱਚ ਵੀਰੇ ਸਾਈਜ਼ ਕਿਹੜੇ ਕਿਹੜੇ ਆਪਣੇ ਕੋਲ ਅਵੇਲੇਬਲ ਹੋਣਗੇ?
ਹਾਂਜੀ ਹਾਂਜੀ,
ਇੱਕ ਵਾਰੀ
24 ਨੰਬਰ ਤੋਂ ਲੈ ਕੇ ਜੀ 36 ਨੰਬਰ ਤੱਕ ਅਵੇਲੇਬਲ ਹੈ ਜੀ।
24 ਤੋਂ ਲੈ ਕੇ 36 ਤੱਕ ਬੱਚਿਆਂ ਦੇ ਕੋਟ ਪੈਂਟ 3 ਪੀਸ। ਇਹਦੇ ਵਿੱਚ ਕਲਰ ਆਪਣੇ ਕੋਲ ਤਾਂ ਫੈਕਟਰੀ ਹੈ, ਮੈਂ ਕਹਿੰਦਾ ਬੰਦਾ ਹੁਕਮ ਕਰੇ ਕਿਹੜਾ ਕਲਰ ਚਾਹੀਦਾ, ਕਿੰਨੇ ਪੀਸ ਚਾਹੀਦੇ ਨੇ, ਹਨਾ ਜੀ, ਦੇ ਦਾਂਗੇ।
ਹਾਂਜੀ, ਕਲਰ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇਹ ਆ ਗਏ, ਹਾਂਜੀ, ਇਹ 2 ਪੀਸ ਆ ਗਿਆ।
ਜਿਵੇਂ 2 ਪੀਸ ਆ ਗਿਆ ਦੇਖੋ। ਹਾਂਜੀ ਹਾਂ,
ਇਹ ਬਲੇਜ਼ਰ ਆ ਗਿਆ ਵੀਰੇ,
ਇਹ ਆ ਗਿਆ ਮਿੱਤਰੋ ਆਪਣਾ 2 ਪੀਸ। ਬਾਈ ਇੱਕ ਚੀਜ਼ ਚੈੱਕ ਕਰੋ, ਲਵਿਆ ਕਿੱਲਾ ਇਹਦੇ ਵਿੱਚ ਨਾ ਆਹ ਚੀਜ਼ਾਂ ਚੈੱਕ ਕਰਾ ਜਿਹੜੀਆਂ ਮੇਨ ਚੀਜ਼ਾਂ ਨੇਗੀਆਂ, ਅਟਰੈਕਟਿਵ ਕਰਨਗੀਆਂ ਲੋਕਾਂ ਨੂੰ। ਹੁਣ ਇਹਦੇ ਨਾਲ ਦਾ ਵੀਰੇ ਕੱਪੜਾ ਆਮ ਦੁਕਾਨ ਦਾ ਨਹੀਂ ਰੱਖਦਾ ਕੋਈ, ਹਨਾ?
ਨਹੀਂ ਜੀ ਨਹੀਂ, ਬਲੇਜ਼ਰ ਆ ਗਿਆ ਜੀ।
ਲਓ ਬਾਈ ਆਹ ਚੀਜ਼ ਵੀ ਚੈੱਕ ਕਰ ਲਓ ਤੁਸੀਂ। ਇਹ ਹੈਗਾ 2 ਪੀਸ ਦੇ ਵਿੱਚ ਕੋਟ ਪੈਂਟ ਬੱਚਿਆਂ ਦੇ ਚੱਲ ਰਹੀ, ਹਾਲੇ ਬਹੁਤ ਕੁਝ ਦਿਖਾਊਂਗਾ। ਇਹ ਆ ਗਏ ਬੱਚਿਆਂ ਦੇ ਬਲੇਜ਼ਰ, ਹਨਾ ਵੀਰੇ?
ਹਾਂਜੀ ਹਾਂ,
ਲਓ ਬਾਈ ਇਹਦੇ ਵਿੱਚ ਵੀ ਬਹੁਤ ਸਾਰੇ ਅਨਲਿਮਟਿਡ ਕਲਰ ਮਿਲ ਜਾਣਗੇ, ਸਾਈਜ਼ ਜਿਹੜਾ ਬਾਈ ਨੇ ਉਹ ਬੋਲਿਆ ਸੇਮ ਰਹਿਣਗੇ।
ਸੇਮ ਜੀ ਸੇਮ। ਆ 4 ਪਾਕਟ ਜੈਕਟ ਆ ਗਈ ਜੀ ਬੱਚੇ ਦੀ।
ਲਓ ਜੀ ਇਹ ਬੱਚਿਆਂ ਦੀ ਆ ਗਈ। ਲੈ ਵੀਰੇ, ਮਤਲਬ ਤੁਹਾਨੂੰ ਵਿੰਟਰ ਦਾ ਸਾਰਾ ਹੀ ਸਮਾਨ ਦਿਖਾ ਦੂੰਗਾ, ਕੱਲਾ ਕੱਲਾ ਦੇਖੀ ਚੱਲਿਓ।
ਹਾਂਜੀ,
ਲੈ ਬਈ ਆਹ ਚੀਜ਼ ਚੈੱਕ ਕਰੋ, ਲੈ 4 ਪਾਕਟ ਮੈਂ ਕਹਿੰਦਾ ਵੀਰੇ ਵਿਆਹ ਦੇ ਵਿੱਚ ਜਵਾਕਾਂ ਦੀ ਵੱਧ ਟੌਰ ਹੋਊਗੀ।
ਕੋਟ ਪੈਂਟ ਆ ਗਿਆ।
ਹਾਂਜੀ ਹਾਂਜੀ
ਸਿੰਗਲ ਪੀਸ ਵੀ ਲਿਆ ਸਕਦੇ ਹੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਔਰ ਸਿੰਗਲ ਪੀਸ ਲਿਆ ਸਕਦੇ ਹੋ। ਮੈਂ ਤੁਹਾਨੂੰ ਇਹਦੇ ਰੇਟ ਪਤਾ ਕਿਉਂ ਨਹੀਂ ਦੱਸ ਰਿਹਾ, ਸਭ ਤੋਂ ਵੱਡਾ ਹੁਣ ਮੈਂ ਰੇਟ ਦੱਸਤਾ ਉਰੇ।
ਇਹਦਾ ਲੌਂਗ
ਹੁਣ ਮਾਰਕੀਟ 'ਚ ਆਪਣੇ ਭਰਾ ਹੋਰ ਵੀ ਕੰਮ ਕਰ ਰਹੇ ਨੇ ਨਾ, ਉੱਥੇ ਥੋੜ੍ਹੀ ਜਿਹੀ ਗੜਬੜ ਹੋ ਜੂ, ਸਮਝ ਜਾਓ ਤੁਸੀਂ ਵੀ ਫੈਕਟਰੀ ਰੇਟ ਤੇ ਤੁਹਾਨੂੰ ਆਪਾਂ ਮਟੀਰੀਅਲ ਦੇ ਰਹੇ ਹਾਂ, ਬਸ ਆ ਜਾਓ, ਗੱਲ ਖਤਮ ਇਹ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਐਡਰੈਸ ਮੈਂ ਤੁਹਾਨੂੰ ਪ੍ਰੋਪਰ ਦਿਖਾਤਾ। ਜੇ ਪਰ ਆਪਣਾ ਕੋਈ ਦੂਰ ਬੈਠਾ ਨਾ ਫੋਨ ਕਰਕੇ ਪਹੁੰਚ ਸਕਦਾ ਹੈ ਹਨਾ ਆਰਾਮ ਦੇ ਨਾਲ।
ਹਾਂਜੀ ਹਾਂ, ਬਿਲਕੁਲ।
ਤੇ ਇਹ ਆ ਗਿਆ ਆਪਣੇ ਬੱਚੇ ਦਾ, ਬੱਚਿਆਂ ਵਾਸਤੇ ਵੀ ਲੌਂਗ ਕੋਟ।
ਆਹ ਦੇਖੋ ਲੌਂਗ ਕੋਟ ਜੀ ਬੱਚੇ ਦਾ, ਬੱਚੇ ਲੌਂਗ ਕੋਟ ਜੀ। ਹਾਂਜੀ,
ਲਓ ਵੀ ਕਰੋ ਚੈੱਕ, ਵੈਰਾਈਟੀ ਦੇਖੀ ਚੱਲੋ। ਬੱਚਿਆਂ ਦੇ ਵਿੱਚ ਆਪਾਂ ਤੁਹਾਨੂੰ 4 ਤੋਂ 5 ਚੀਜ਼ਾਂ ਦਿਖਾਤੀਆਂ ਹੁਣ ਤੱਕ ਸਿਰਫ ਬੱਚਿਆਂ ਦੇ ਵਿੱਚ।
ਇਹ ਲੇਡੀਜ਼ ਹੋਰ ਬਹੁਤ ਚੀਜ਼ਾਂ ਨੇ ਵੀਰੇ,
ਲੇਡੀਜ਼ ਬਲੇਜ਼ਰ,
ਆਹ ਚੀਜ਼ਾਂ ਪਾਉਣੀਆਂ ਵੀਰੇ, ਖਤਰਨਾਕ ਚੀਜ਼ਾਂ। ਹੁਣ
ਲੇਡੀਜ਼ ਬਲੇਜ਼ਰ ਜੀ ਦੇਖੋ।
ਕਲਰ ਬਹੁਤ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ।
ਮੈਂ ਤੁਹਾਨੂੰ ਇੱਕ ਇੱਕ ਚੀਜ਼ ਕਹਿਣਾ, ਆਹ ਲੇਡੀਜ਼ ਦਾ ਲੌਂਗ ਕੋਟ ਆ। ਆਲ ਪੰਜਾਬ 'ਚ ਜਿੱਥੇ ਤੁਹਾਨੂੰ ਜਿਹੜਾ ਮਰਜ਼ੀ ਸ਼ੋਰੂਮ, ਜਿਹੜੀ ਮਰਜ਼ੀ ਦੁਕਾਨ ਤੇ ਪਹਿਲਾਂ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਉਰੇ ਆਣਾ ਪਊਗਾ, ਆ ਕੇ ਲੈ ਜਾਓ। ਆਹ ਚੀਜ਼ ਚੈੱਕ ਕਰ ਲਓ, ਲੌਂਗ ਕੋਟ ਦੇ ਵਿੱਚ ਡਿਜ਼ਾਈਨ ਅਨਲਿਮਟਿਡ ਨੇ ਵੀਰੇ,
ਹਾਂਜੀ ਹਾਂਜੀ ਹਾਂਜੀ,
ਡਿਜ਼ਾਈਨ ਵੀ ਜੀ, ਸਾਈਜ਼ ਵੀ ਵੀਰੇ ਜਿਹੜਾ ਮਰਜ਼ੀ ਲਓ, ਕਲਰ ਵੀ ਜਿਹੜਾ ਮਰਜ਼ੀ ਲਓ, ਜਿਹੜਾ ਮਰਜ਼ੀ
ਜਿਹੜਾ ਮਰਜ਼ੀ ਲਓ,
ਕੋਈ ਵੀ ਬੰਦਾ ਜੀ ਆਪਣੇ ਮਤਲਬ ਫੋਟੋ ਲੈ ਕੇ ਆ ਜਾਏ, ਸੇਮ ਪੀਸ ਰੈਡੀ ਕਰ ਦਾਂਗੇ।
ਕਲਰ
ਰੈਡੀ ਕਰਕੇ ਦੇ ਦਾਂਗੇ। ਹੋਰ ਦੱਸੋ ਬਈ, ਖਾਲੀ ਨਹੀਂ ਮੁੜਨ ਦਿੰਦੇ।
ਹਾਂਜੀ ਹਾਂ, ਕਿਹੜਾ ਮਰਜ਼ੀ ਡਿਜ਼ਾਈਨ ਹੋਵੇ ਨਾ, ਖਾਲੀ ਨਹੀਂ ਮੁੜਨ ਦਿੰਦੇ ਜੀ।
ਨਾ ਜੀ ਨਾ।
ਇਹ ਲੇਡੀਜ਼ ਦੇ ਵਿੱਚ ਆਪਣੇ ਕੋਲ ਲੌਂਗ ਕੋਟ ਵੀ ਨੇਗੇ, ਤੇ ਇਸ ਤੋਂ ਇਲਾਵਾ ਲੇਡੀਜ਼ ਦੇ ਵਿੱਚ,
ਹਾਂਜੀ ਹਾਂ, ਕੋਟ ਪੈਂਟ ਮਿਲ ਜੂ ਲੇਡੀਜ਼।
ਕੋਟ ਪੈਂਟ ਮਿਲ ਜਾਣਗੇ ਜੀ।
ਲੇਡੀਜ਼ ਦੇ ਵੀ ਦਿਖਾਉਂਗੇ ਮਾੜਾ ਕੋਈ ਪੀਸ ਪੂਸ ਪਿਆ ਹੈਗਾ?
ਹਾਂਜੀ ਹਾਂ, ਉਹਦਾ ਮਤਲਬ ਔਨ ਆਰਡਰ ਰੈਡੀ ਜੀ।
ਔਨ ਆਰਡਰ ਹੈ, ਮਤਲਬ ਪਹਿਲੀ ਵਾਰ ਸੋਚ ਰਿਹਾ ਆਪਾਂ ਲੇਡੀਜ਼ ਦਾ ਕੋਟ ਪੈਂਟ ਰੈਡੀ ਕਰਵਾ ਦਾਂਗੇ।
ਹਾਂਜੀ ਹਾਂ
ਤੁਸੀਂ ਡਿਜ਼ਾਈਨ, ਕਲਰ ਤੇ ਆਪਦਾ ਜੋ ਵੀ ਕੁਛ ਦੱਸ ਦਿਓ ਉਹਦੇ ਵਿੱਚ।
ਹਾਂਜੀ ਹਾਂ
ਲੌਂਗ ਕੋਟ ਹੋ ਗਏ ਵੀਰੇ ਲੇਡੀਜ਼, ਇਹ ਬੱਚਿਆਂ ਦਾ ਸਾਰਾ ਮਟੀਰੀਅਲ ਹੋ ਗਿਆ।
ਹਾਂਜੀ ਹਾਂ। ਤੇ ਜੈਂਟਸ ਆ ਗਏ, ਜੈਂਟਸ ਜਿਵੇਂ ਫੋਰ ਪੋਕਟ ਜੈਕਟ ਹੋ ਗਈ ਜੀ, ਦੇਖੋ।
ਹੁਣ ਜੇ ਆਪਾਂ ਗੱਲ ਕਰੀਏ ਜੈਂਟਸ ਦੇ, ਲੈ ਇਹਦੇ ਵਿੱਚ ਚੱਲ ਵੇ ਕੇ ਚੈੱਕ ਕਰਾ ਦੇ ਸਾਰੇ।
ਹਾਂਜੀ ਹਾਂ,
ਇਹ ਇੱਕੋ ਕਲਰ ਦੇ ਨੇ ਤਾਂ ਨਾ, ਇਹ ਮਤਲਬ ਉਹੀ ਹੈ ਗੱਲ ਆ ਵੀ ਜਿਵੇਂ ਹੁਣ ਆਪਣਾ ਕੋਈ
ਵੀ ਕਿਹੜਾ ਮਰਜ਼ੀ ਸਾਈਜ਼ ਲਓ ਜੀ, ਆਪਣੇ ਲਈ
ਪਤਾ ਕੀ ਹੈ ਵੀਰੇ, ਸਾਈਜ਼
ਸਾਈਜ਼ ਆ,
ਅਨਲਿਮਟਿਡ ਸਟਾਕ ਹੈ।
ਜਿਹੜਾ ਮਰਜ਼ੀ ਲਓ, ਰੇਟ ਵੀ ਆਪਣੇ ਫੈਕਟਰੀ ਦਾ
ਇੱਕੋ ਚੀਜ਼ 'ਚ ਸਾਈਜ਼ ਅਨਲਿਮਟਿਡ ਮਿਲ ਜਾਣਗੇ।
ਹਾਂਜੀ ਹਾਂਜੀ ਹਾਂ, ਆਹ ਦੇਖੋ ਜਿਵੇਂ ਜੈਕਟ ਆ ਗਈ ਜੀ।
ਲੈ ਬਾਈ, ਲਾ ਬਾਈ, ਇਹ ਸੋਬਰ ਜਿਹੇ ਆ ਗਈਆਂ।
ਹਾਂਜੀ ਹਾਂ,
ਆਪਣੇ ਜਿਵੇਂ ਸਿਆਣੇ ਘਰੇ ਹੁੰਦੇ ਨੇ ਨਾ, ਇਦਾਂ ਦੇ ਕਲਰ ਉਹਨਾਂ ਨੂੰ ਜ਼ਿਆਦਾ ਪਸੰਦ ਆਉਂਦੇ ਨੇਗੇ। ਜੈਂਟਸ ਦੇ ਵਿੱਚ ਵੀਰੇ ਜੈਕਟ ਫੋਰ ਪਾਕਟ ਪਲੇਨ।
ਬਾਕੀ ਤੁਸੀਂ ਇਹ ਡਿਸਪਲੇ ਕਰਿਆ ਹੋਇਆ ਜੀ, ਜਿਵੇਂ ਦੇਖੋ ਫੋਰ ਪੋਕਟ ਬਲੇਜ਼ਰ ਆ ਗਿਆ ਜੀ, ਸਿੰਪਲ ਬਲੇਜ਼ਰ ਆ ਗਿਆ ਆਪਣਾ, 2 ਪੀਸ ਆ ਗਿਆ, 3 ਪੀਸ ਆ ਗਿਆ, ਦੇਖੋ ਫੋਰ ਪੋਕਟ ਇੱਦਾਂ।
ਹਾਂ ਠੀਕ ਹੈ,
ਡਬਲ ਬ੍ਰੈਸਟ ਦਾ ਕੋਟ ਪੈਂਟ ਆ ਗਿਆ ਜੀ ਜੈਂਟਸ।
ਓਕੇ।
ਇਹ ਡਬਲ ਬ੍ਰੈਸਟ ਦਾ ਬਣਿਆ ਜੀ ਕੋਟ ਪੈਂਟ, 6 ਬਟਨ।
6 ਬਟਨ ਜੀ।
ਇਹਦੇ ਵਿੱਚ ਫਰਕ ਕੀ ਹੁੰਦਾ ਵੀਰੇ?
ਇਹ 6 ਬਟਨ ਹੁੰਦਾ ਜੀ, ਦੇਖੋ ਜਦੋਂ ਇਹ ਲੱਗੇ।
ਅੱਛਾ ਠੀਕ ਹੈ, ਇਧਰ ਡਬਲ ਬਟਨ ਆ ਗਏ ਇਹਦੇ ਨਾਲ ਕ੍ਰਾਸ ਹੋ ਜਾਂਦੇ ਨੇ, ਠੀਕ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਹੈ।
ਹਾਂ, ਡਬਲ ਬਟਨ 6 ਬਟਨ ਆ ਗਿਆ ਜੀ ਇਹ, ਦੇਖੋ ਇੱਦਾਂ। ਹਾਂਜੀ ਹਾਂ, ਇਹ 2 ਬਟਨ ਆ ਗਿਆ ਜੀ।
ਤੇ ਆਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਵੀ ਸਭ ਤੋਂ ਅਨਲਿਮਟਿਡ ਹੀ ਨੇ, ਹੈਂਡਮੇਡ ਨੇ, ਠੀਕ ਹੈ।
ਇਹ ਹੈਂਡਮੇਡ ਨੇ। ਹਾਂਜੀ ਹਾਂਜੀ ਹਾਂ
ਇਹ ਵੀ ਤੁਹਾਨੂੰ ਮਿਲ ਜਾਣਗੇ ਫੈਕਟਰੀ ਰੇਟ ਤੇ। ਹੁਣ ਆਹ ਪੀਸ ਚੈੱਕ ਕਰ ਲਓ ਬਾਈ, ਹੈਗੇ ਨਾ ਅਲੱਗ ਹੀ ਗ੍ਰੇਸ ਪੈਂਦੀ ਨਾ ਚੀਜ਼ ਦੀ।
ਲੌਂਗ ਕੋਟ ਮਿਲ ਜਾਣਗੇ ਜੀ,
ਲੈ ਬਾਕੀ ਇੱਥੇ ਬਹੁਤ ਕੁਝ ਪਿਆ, ਲੌਂਗ ਕੋਟ ਪਏ ਨੇ, ਬਲੇਜ਼ਰ ਮਿਲ ਜਾਣਗੇ, ਕੋਟ ਪੈਂਟ ਤਾਂ ਵਾਧੂ ਹੈ, ਬਾਕੀ ਪਲੇਨ ਜੈਕਟਾਂ ਲੈਣੀ ਨੇ ਹਰ ਤਰ੍ਹਾਂ ਦੇ।
ਲੌਂਗ ਕੋਟ ਮਿਲ ਜਾਣਗੇ ਜੀ, ਜੈਕਟਸ ਮਿਲ ਜਾਣਗੇ,
ਇੱਕ ਵਾਰੀ ਦੁਕਾਨ ਤੇ ਵੈਸੇ ਝਾਤੀ ਜੀ ਮਰਾ ਦੇ, ਕਿਉਂਕਿ ਵੀਰੇ ਬਹੁਤ ਸਾਰੀ ਚੀਜ਼ਾਂ ਤਾਂ ਹੋਣਗੀਆਂ, ਸ਼ਾਇਦ ਕਈ ਵਾਰ ਆਪਣੇ ਇਹਨਾਂ ਨਾਲ ਹੁੰਦੇ ਮਾਈਂਡ 'ਚ ਨਹੀਂ ਆਉਂਦੀਆਂ
ਹਾਂਜੀ ਹਾਂ,
ਸ਼ਰਟਸ ਬਹੁਤ ਕੁੜਤਾ ਪਜਾਮਾ ਮਿਲ ਜੂਗਾ ਜੀ ਰੇਮੰਡ ਦਾ ਵੀ,
ਵੀ ਆਪਾਂ ਦਿਖਾਈਏ ਕੀ ਹਨਾ।
ਰੇਮੰਡ ਕੰਪਨੀ ਦਾ
ਓਕੇ,
ਰੇਮੰਡ
ਕੁੜਤਾ ਪਜਾਮਾ ਜੀ।
ਰੈਮੰਡ ਦਾ
ਦਾ ਕੁੜਤਾ ਪਜਾਮਾ ਜੀ। ਹਾਂਜੀ,
ਹਾਂਜੀ ਹਾਂ
ਉਹ ਵੀ ਫੈਕਟਰੀ ਰੇਟ ਤੇ।
ਫੈਕਟਰੀ ਰੇਟ ਦੀ ਵੀਰੇ, ਇਕੱਲੇ ਕੱਪੜੇ ਦਾ ਰੇਟ ਜੀ, ਸਿਲਾਈ ਦਾ ਕੋਈ ਰੇਟ ਨਹੀਂ, ਇਕੱਲੇ ਕੱਪੜੇ ਦੇ ਰੇਟ 'ਚ ਹੀ ਕੁੜਤਾ ਪਜਾਮਾ ਸੀਨ ਕੇ ਦੇ ਦਾਂਗੇ।
ਲੈ ਬਾਈ ਜਿੰਨਾ ਨਾ ਓਕੇ। ਜੇ ਰੈਮੰਡ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ, ਉਹ ਉੱਪਰ ਤੱਕ ਬ੍ਰਾਂਡ ਹੈ ਕੋਈ ਨਹੀਂ। ਕੁੜਤਾ ਪਜਾਮਾ ਆਪਾਂ ਨੂੰ ਸ਼ੌਂਕ ਹੁੰਦਾ ਹੁੰਦਾ ਸਾਰੇ ਲੱਗੇ ਪਾਉਣ ਵੀਰੇ ਆਪਣੇ ਵਾਲੇ ਪਾਸੇ।
ਹਾਂਜੀ ਹਾਂ
ਆਲਾ ਕਹਿੰਦਾ ਵਿਆਹ ਤੋਂ ਇੱਕ ਦਿਨ ਪਹਿਲਾਂ ਪਾ ਲਈਏ ਜਾਂ ਵਿਆਹ ਵਾਲੇ ਦਿਨ ਹੀ ਲੱਗੇ ਲੋਕ ਪਾਉਣਾ।
ਵਿਆਹ ਵਾਲੇ ਦਿਨ ਬਥੇਰੇ
ਪਾਉਂਦੇ ਨੇ ਹਨਾ।
ਵਿਆਹ ਲਈ ਜਿਵੇਂ ਹਲਦੀ ਲਈ ਸਪੈਸ਼ਲ ਕੁੜਤਾ ਪਜਾਮਾ ਬਣਾਉਂਦੇ ਜੀ ਆਪਾਂ।
ਹਾਂ, ਵੈਸੇ ਤਾਂ ਹੁਣ ਚੱਲ ਪਿਆ ਸਾਰੇ ਪਾਸੇ। ਜੀਨਸ ਵਗੈਰਾ ਦਾ ਵੀ ਹੈਗਾ ਵਿੱਚ ਸਟਾਕ ਹਨਾ?
ਹਾਂਜੀ ਹਾਂ।
ਜੀਨਸ ਦਿਖਾ ਦਿਆਂ ਮਗਰਲੇ ਪਾਸੇ, ਚੈੱਕ ਕਰਾ ਦੇ ਇੱਕ ਵਾਰੀ। ਸ਼ਰਟਾਂ ਸ਼ੋਟਾਂ ਵਾਧੂ ਪਈਆਂ ਨੇਗੀਆਂ। ਲੈ ਬਈ, ਇੱਕ ਵਾਰੀ ਚੈੱਕ ਕਰ ਲਓ ਬਾਈ ਹੋਰਾਂ ਨੂੰ, ਦਿੱਕਤ ਕੋਈ ਨਹੀਂ ਗੀ। ਇੱਕ ਵਾਰ ਜੇ ਆਪਣੇ ਭਰਾਵਾਂ ਨੇ ਉਰੇ ਆਉਣਾ ਹੋਵੇ, ਟਾਈਮਿੰਗ ਟੂਮਿੰਗ ਵਗੈਰਾ ਕੀ ਰਹੂਗੀ?
ਟਾਈਮਿੰਗ 9 ਤੋਂ ਲੈ ਕੇ 6 ਵਜੇ ਤੱਕ ਹੈ ਵੀਰੇ।
9 ਤੋਂ ਲੈ ਕੇ 6 ਵਜੇ ਤੱਕ ਤੁਸੀਂ ਉਰੇ ਆ ਸਕਦੇ ਹੋ, ਕੋਈ ਚੱਕਰ ਨਹੀਂ।
ਹਾਂਜੀ।
ਇਹ ਕੁਛ ਕੁ ਆ ਗਿਆ ਬਈ, ਕੁਛ ਕੁ ਜਿਹੜੀਆਂ ਚੀਜ਼ਾਂ ਰਹਿ ਗਈਆਂ ਹੁਣ ਥੋੜ੍ਹੀਆਂ ਅਟਰੈਕਟਿਵ ਲੱਗਦੀਆਂ ਹੁਣ ਮੈਨੂੰ ਥੋੜ੍ਹਾ ਜਿਹਾ ਉਹ ਹੈ। ਥੋੜ੍ਹੇ ਬਲੇਜ਼ਰ ਬਲੂਜ਼ਰ ਦੇ ਪੀਸ ਦਿਖਾਈ ਆਪਾਂ ਇੱਕ ਦੋ ਜਿਹੜੇ ਘੈਂਟ ਨੇ ਪੂਰੇ।
ਬਲੇਜ਼ਰ ਜੀ ਵੀਰੇ, ਆਹ ਦੇਖੋ।
ਆਹ ਦੇਖੋ ਵੀਰੇ, ਜੇ ਫੋਰ ਪਾਕਟ ਬਲੇਜ਼ਰ ਹੋ ਗਿਆ ਜੀ।
ਇਹ ਤਾਂ ਫੁੱਲ ਟ੍ਰੈਂਡਿੰਗ ਚੱਲ ਰਿਹਾ, ਕੁੜਤੇ ਪਜਾਮੇ ਦੇ ਨਾਲ ਪਾ ਲਓ। ਲਓ ਬਾਈ, ਆਹ ਚੀਜ਼ ਚੈੱਕ ਕਰੋ।
ਹਾਂਜੀ ਹਾਂ।
ਲੈ ਲਵੇ ਆ ਜਾਓ।
ਜਿਵੇਂ ਆਹ ਦੇਖੋ, ਇੱਕ ਇਹ ਵਾਲਾ ਬਲੇਜ਼ਰ ਹੈ ਜੀ, ਸੇਮ ਪੋਕਟਾਂ ਨਾਲ ਜੀ।
ਠੀਕ ਹੈ, ਠੀਕ ਹੈ। ਵੈਰਾਈਟੀ ਦੇਖ ਲਓ, ਇੱਕ ਵਾਰੀ ਚੈੱਕ ਕਰ ਲਓ, ਕਿਉਂਕਿ ਸਮਾਨ ਬਾਈ ਹੋਰਾਂ ਕੋਲ ਅਨਲਿਮਟਿਡ ਪਿਆ ਹੈਗਾ ਵਾਧੂ।
ਹਾਂਜੀ ਹਾਂ। ਇੱਕ ਆਹ ਵਾਲਾ ਹੈ,
ਲਓ ਜੀ,
ਆਹ ਪੀਸ ਦੇਖੋ ਜੀ, ਲੋ ਕੁਆਲਿਟੀ ਦੇਖੋ ਪੀਸ,
ਲਓ ਜੀ, ਹਰ ਤਰ੍ਹਾਂ ਦੀ ਚੀਜ਼ ਮਿਲ ਜੂਗੀ ਬਾਈ।
ਸਾਰੀ ਇੰਪੋਰਟਡ ਕੁਆਲਿਟੀ ਹੈ ਜੀ ਵੀਰੇ,
ਬੈਕ ਤੇ ਡਿਜ਼ਾਈਨਿੰਗ ਦੇਖੋ ਐਦਾਂ।
ਓਕੇ,
ਇੰਪੋਰਟਡ ਫੈਬਰਿਕ ਹੈ, ਕੋਈ ਉਹ ਨਹੀਂ ਜੀ,
ਵਧੀਆ ਕੱਪੜਾ, ਰੇਟ ਘੱਟ।
ਇੰਪੋਰਟਡ ਫੈਬਰਿਕ ਹੈ ਜੀ, ਰੇਟ ਘੱਟ ਹੈ, ਫੈਬਰਿਕ ਇੰਪੋਰਟਡ ਹੈ ਜੀ ਸਾਰਾ।
ਇੰਪੋਰਟਡ ਹੈ ਜੀ ਫੈਬਰਿਕ ਸਾਰਾ।
ਠੀਕ ਹੈ, ਲਓ ਜੀ ਚੈੱਕ ਕਰੋ।
ਹਾਂਜੀ ਹਾਂ।
ਬਾਕੀ ਬਾਈ ਤੁਹਾਨੂੰ ਛਾਂਟੀ ਛਾਂਟੀ ਮਾਰ ਕੇ ਦਿਖਾ ਰਿਹਾ ਹੈਗਾ।
ਜਿਵੇਂ
ਕਾਟਰਾਈਜ਼ ਦਾ ਮਿਲ ਜੂਗਾ ਜੀ, ਜਿਹੜਾ ਅੱਜ ਕੱਲ੍ਹ ਸਭ ਤੋਂ ਵੱਧ ਟ੍ਰੈਂਡਿੰਗ ਹੈ ਵੀਰੇ।
ਕੋਟਰਾਈ ਦੇ ਵਿੱਚ ਜੇ ਫੁੱਲ ਟ੍ਰੈਂਡਿੰਗ ਚੱਲ ਰਿਹਾ ਕੋਟਰਾਈ ਦੇ ਵਿੱਚ ਫੋਰ ਪਾਕਟ।
ਅੱਜ ਕੱਲ੍ਹ ਮੁੰਡੇ ਮੁੰਡੇ ਫੁੱਲ ਪਾਉਂਦੇ ਨੇ ਬਾਈ, ਆਹ ਚੀਜ਼ ਦੇਖ ਲਓ। ਲਓ ਬਈ ਕਰੋ ਚੈੱਕ। ਇਹ ਤਾਂ ਵੀਰੇ ਆਪਣੇ ਕੋਟ ਪੈਂਟ ਹੋ ਗਏ, ਜੈਕਟਾਂ ਦਾ ਲੌਂਗ ਕੋਟ ਹੋ ਗਿਆ। ਸਰਦੀ ਦੀ ਕੋਈ ਹੋਰ ਆਈਟਮ ਰਹਿ ਗਈ ਵੀ ਮੇਰੇ ਮਾਈਂਡ 'ਚ ਨਾ ਹੀ ਹੋਵੇ, ਤੁਹਾਡੇ ਕੋਲ ਹੋਵੇ?
ਸਾਰਾ ਕੁਝ ਮਿਲ ਜੂ ਵੀਰੇ, ਤੁਸੀਂ ਦੇਖੋ ਜੀ, ਲੌਂਗ ਕੋਟ ਹੋ ਗਿਆ ਜੀ, ਜੈਕਟਸ ਹੋ ਗਈਆਂ, ਪੈਂਟ ਸ਼ਰਟ ਮਿਲ ਜੂਗੀ ਜੀ, ਫਾਰਮਲ
ਠੀਕ ਹੈ, ਫਾਰਮਲ ਵੀ ਮਿਲ ਜੂਗੀ।
ਹਾਂਜੀ ਹਾਂ।
ਪੈਂਟ ਸ਼ਰਟ ਵੀ ਮਿਲ ਜੂਗੀ ਜੀ, ਜੀਨਸ ਵੀ ਮਿਲ ਜੂਗੀ, ਸਾਰਾ ਕੁਛ।
ਇਸ ਤੋਂ ਜੀਨਸ ਤਾਂ ਮੈਂ ਦਿਖਾਤੀ, ਇੱਧਰ ਦਿਖਾਉਣ ਡੈਮੋ ਵੀ ਦਿਖਾਤਾ, ਸ਼ਰਟਾਂ ਵੀ ਦਿਖਾਤੀਆਂ, ਫਾਰਮਲ ਪੈਂਟ ਸ਼ਰਟ ਸਾਰਾ ਕੁਝ ਮਿਲ ਜੂਗਾ,
ਹਾਂਜੀ
ਹਾਂਜੀ ਹਾਂ।
ਆ ਜਾਣਾ। ਜੇ ਕੋਈ ਚੀਜ਼ ਮੇਰੇ ਮਾਈਂਡ 'ਚ ਨਹੀਂ ਆ ਰਹੀ, ਤੁਹਾਡੇ ਮਾਈਂਡ 'ਚ ਹੈਗੇ ਵੀ ਯਾਰ ਆਹ ਤਾਂ ਤੁਸੀਂ ਪੁੱਛਣਾ ਭੁੱਲ ਗਏ, ਕਾਲ ਕਰਕੇ ਕਨਫਰਮ ਕਰ ਲਓ ਵੀਰ ਬਣ ਕੇ, ਸਾਰਾ ਕੁਝ ਦੇ ਦਾਂਗੇ, ਕੋਈ ਚੱਕਰ ਨਹੀਂ।
ਬਿਲਕੁਲ, ਕਾਲ ਕਰਕੇ ਪੁੱਛ ਲਓ। ਹਾਂਜੀ, ਕਨਫਰਮ ਕਰ ਲਓ ਜੀ।
ਤੇ ਮੈਂ ਕਹਿੰਦਾ ਬਾਈ ਬੰਦਾ ਉਰੇ ਆਊਗਾ, ਤਿਆਰ ਕਰਕੇ ਆਪਾਂ ਭੇਜ ਦੇਵਾਂਗੇ।
ਹਾਂਜੀ ਹਾਂ।
ਮਨਪਸੰਦ ਦਾ ਰੰਗ ਜੀ, ਮਨਪਸੰਦ ਸਾਈਜ਼, ਕੋਈ ਇਸ਼ੂ
ਠੀਕ ਹੈ, ਬਾਕੀ ਦੜਬੇ 'ਚ ਆ ਜਾਓ। ਬਾਕੀ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਹੈ।
ਥੀਮ ਡਰੈਸਾਂ ਬਣਵਾਉਣੇ ਨੇ, ਥੀਮ ਡਰੈਸ ਵੀ ਬਣਾ ਸਕਦੇ ਨੇ।
ਕਿਵੇਂ ਜੀ?
ਜਿਵੇਂ ਵਿਆਹ ਲਈ ਕੋਈ ਥੀਮ ਰੱਖੀ ਹੁੰਦੀ ਹੈ, ਥੀਮ ਡਰੈਸ ਤਿਆਰ ਕਰਨਾ।
ਹਾਂ, ਉਹਦੇ ਹਿਸਾਬ ਨਾਲ।
ਸ਼ੇਰਵਾਨੀ ਜੀ, ਅੱਜ ਕੱਲ੍ਹ ਸਾਰਾ ਕੁਛ ਰੈਡੀ ਹੋ ਰਿਹਾ,
ਹਾਂਜੀ ਹਾਂ।
ਹਾਂ, ਉਹ ਮੈਂ ਉਹ ਸ਼ੁਰੂ 'ਚ ਆਪਾਂ ਨੂੰ ਉਹੀ ਗੱਲ ਕਰੀਏ ਨਾ, ਬੰਦਾ ਵੀ ਆਪਾਂ ਨੂੰ ਡਿਜ਼ਾਈਨ ਤੇ ਸਾਈਜ਼ ਦੇ ਦੇ, ਕੱਪੜਾ ਦੱਸੇ,
ਹਾਂਜੀ ਹਾਂ।
ਸਾਰਾ ਕੁਛ ਰੈਡੀ ਹੋ ਜਾਊਗਾ ਜੀ, ਸਾਰਾ ਕੁਛ,
ਆਪਾਂ ਸਾਰਾ ਕੁਝ ਕਰਾ ਦਾਂਗੇ। ਬਾਕੀ ਭਰਾ ਹੋਰਾਂ ਦਾ ਚੱਲ ਰਹੀ ਸਕਰੀਨ ਤੇ ਨੰਬਰ, ਐਡਰੈਸ ਦੜਬੇ ਦੇ ਵਿੱਚ। ਬਾਕੀ ਸਿੰਗਲ ਪੀਸ ਵਾਲੇ ਵੀ ਆ ਜਾਓ, ਕੋਈ ਚੱਕਰ ਨਹੀਂ। ਕਿਸੇ ਨੇ ਪੂਰੇ ਪਰਿਵਾਰ ਨਾਲ ਸ਼ਾਪਿੰਗ ਕਰਨੀ ਹੈ ਫੈਕਟਰੀ ਰੇਟ ਤੇ ਤਾਂ ਮੋਸਟ welcome. ਕਿਸੇ ਆਪਣੇ ਭਰਾ ਨੇ ਕੰਮ ਵੀ ਸ਼ੁਰੂ ਕਰਨਾ ਹੈ, ਸਭ ਤੋਂ ਵਧੀਆ ਆਫਰ ਹੈਗੀ, ਬਹੁਤ ਹੀ ਘੱਟ ਖਰਚੇ ਦੇ ਵਿੱਚ ਬਈ ਆਪਾਂ ਅਗਲੇ ਦੀ ਦੁਕਾਨ ਭਰ ਦਾਂਗੇ।
ਹਾਂਜੀ ਹਾਂ।
ਮੁੱਕਦੀ ਗੱਲ ਇਹ ਹੈ, ਬੰਦਾ ਵੀ ਖੁਸ਼ ਹੋਊਗਾ ਔਰ ਉਹ ਹਾਂ ਉਹ ਦੋਨੋਂ ਮਿਲ ਜਾਣਗੀਆਂ।
ਕੋਈ ਦੋ ਰਾਏ ਨਹੀਂ। ਸਮਰ ਕਲੈਕਸ਼ਨ ਵੀ ਮਿਲੂਗੀ ਜੀ, wintercollection ਵੀ ਮਿਲੂਗੀ, ਦੋਨੋਂ ਚੀਜ਼ਾਂ।
ਹੁਣ ਤਾਂ ਜਿਵੇਂ ਚਲੋ ਵਿੰਟਰ ਦਾ ਥੋੜ੍ਹਾ ਦੌਰ ਚੱਲ ਰਿਹਾ ਹੈਗਾ, ਸਮਰ ਵਾਲੇ ਆ ਜਾਓ, ਮਾਰਚ ਅਪ੍ਰੈਲ ਚ ਬੁਲਾ ਲਾਂਗੇ।
ਹਾਂਜੀ, ਸਮਰ ਵਾਲਾ ਵੀ ਮਿਲ ਜੂਗਾ ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ, ਬਾਕੀ ਚੱਲ ਰਹੀ ਕੰਟੈਕਟ ਨੰਬਰ ਕਰ ਲਓ ਜੀ ਕੰਟੈਕਟ, ਬਾਕੀ ਐਡਰੈਸ ਚੱਲ ਰਿਹਾ, ਵਿਜ਼ਿਟ ਕਰ ਲਿਓ।